ਸਰ, ਮੈਂ ਅੱਜ ਟੈਗੋਰ ਨਗਰ ਦਾ ਜਿਹੜਾ ਡੋਰ ਟੂ ਡੋਰ ਕਰ ਰਿਹਾ, ਮੈਨੂੰ ਜਿੰਨਾ ਇੱਥੋਂ ਪਿਆਰ ਮਿਲਿਆ ਨਾ, ਮੈਂ ਸਮਝਦਾ ਵੀ ਮੈਂ ਦੇਣਾ ਦੇ ਹੀ ਨਹੀਂ ਸਕਦਾ। ਬਹੁਤ ਇੱਜ਼ਤ ਦੇ ਰਿਹਾ ਲੋਕੀ, ਬਹੁਤ ਸਤਿਕਾਰ ਦੇ ਰਹੇ ਆ ਔਰ ਮੈਨੂੰ ਇਹ ਲੱਗਦਾ ਕਿ ਮੈਂ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗਾ। ਦੇਖੋ, ਇੱਥੇ ਸਾਡੇ ਪਾਰਕਾਂ ਦਾ ਸੁਧਾਰ ਹੋਣ ਵਾਲਾ ਵਾ ਔਰ ਉਸ ਤੋਂ ਬਾਅਦ ਜਿਹੜੀਆਂ ਮੇਨ ਐਂਟਰੀ ਪੁਆਇੰਟ ਨੇ, ਜਿੱਥੋਂ ਅਸੀਂ ਐਂਟਰ ਕਰਦੇ ਹਾਂ, ਰਾਤ ਨੂੰ ਉੱਥੇ ਕੋਈ ਰੋਸ਼ਨੀ ਨਹੀਂ ਹੁੰਦੀ, ਉਹ ਉਹ ਪੁਆਇੰਟਾਂ ਨੂੰ ਅਸੀਂ ਜਗਮਗਾ ਕੇ ਐਨ ਇੱਕ ਵਾਰੀ ਪਤਾ ਲੱਗੂਗਾ ਵੀ ਅਸੀਂ ਕਿਹੜੇ ਇਲਾਕੇ ਦੇ ਵਿੱਚ ਐਂਟਰ ਕਰ ਰਹੇ ਹਾਂ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਪੋਸ਼ ਇਲਾਕਾ ਵਾ, ਪਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਕੁਛ ਮੰਗਦੀਆਂ ਵੀ ਨੇ। ਇਸ ਕਰਕੇ ਅਸੀਂ ਉਸ ਇਲਾਕੇ ਦਾ ਪੂਰਾ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਅੱਛਾ ਕੰਮ ਹੈ ਜੀ, ਐਪਰੀਸ਼ੀਏਟ ਹੈ ਜੀ, way of working is very appreciate. ਪੱਕਾ ਪੱਕਾ, ਆਈ ਪ੍ਰੋਮਿਸ।
ਬਹੁਤ ਅੱਛਾ ਜੀ, ਇਹਨਾਂ ਨੇ ਆਪਣਾ ਪਾਰਕ ਦਾ ਬਹੁਤ ਸੁਧਾਰ ਕੀਤਾ, ਲਾਈਟਾਂ ਦਾ। ਆਹ ਸਾਡੀ ਖੰਭੇ ਦੀ ਸਾਰੀਆਂ ਤਾਰਾਂ ਲਟਕ ਰਹੀਆਂ ਸੀ, ਸਾਰਾ ਇਹਨਾਂ ਨੇ ਸਹੀ ਕਰਵਾਤੀਆਂ। ਪਰ ਜੋ ਵੀ ਕਲੋਨੀ ਦੀ ਪ੍ਰੋਬਲਮ ਹੈ, ਸਾਰੀਆਂ ਸਹੀ ਕਰਾ ਰਹੇ। ਹਾਂਜੀ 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 ਪੂਰੇ ਜ਼ੋਰ ਸ਼ੋਰ ਨਾਲ।